ਯਾ ਭੀ ਭਰਾਵੋ ਕੱਲ ਅਸੀਂ ਮੀਟਿੰਗ ਵਿੱਚ ਇੱਕ ਫੈਸਲਾ ਕੀਤਾ ਸੰਤ ਬੱਲਾਂ ਵਾਲਿਆਂ ਨੇ ਅਪੀਲ ਕੀਤੀ ਸੀ ਕਿ ਵਾਰਾਨਸੀ ਚ ਗੁਰੂ ਰਵਿਦਾਸ ਜੀ ਦਾ ਜਨਮ ਦਿਨ ਮਨਾਉਣ ਬਹੁਤ ਸਾਰੀਆਂ ਸੰਗਤਾਂ ਨੇ ਜਾਣਾ ਇਸ ਲਈ ਰੇਲਾਂ ਨਾਲ ਰੁਕਿਓ ਅਸੀਂ ਫੈਸਲਾ ਕੀਤਾ ਕਿ ਉਹਨਾਂ ਦੀ ਅਪੀਲ ਨੂੰ ਮੰਨ ਦਿਆਂ ਵੀ ਅਸੀਂ ਇਹਨਾਂ ਦਿਨਾਂ ਵਿੱਚ ਰੇਲਾਂ ਬਿਲਕੁਲ ਨਹੀਂ ਰੋਕਾਂਗੇ ਔਰ ਮੈਂ ਮੈਂ ਭਗਤ ਰਵਿਦਾਸ ਜੀ ਦਾ ਸ਼ਬਦ ਵਰਤਿਆ ਕੋਈ ਅਪਮਾਨਜਨਕ ਸ਼ਬਦ ਨਹੀਂ ਪਰ ਫਿਰ ਵੀ ਜੇ ਕਿਸੇ ਨੂੰ ਇਹ ਚੰਗਾ ਨਹੀਂ ਲੱਗਿਆ ਤਾਂ ਉਹਦੇ ਲਈ ਮੈਂ ਖਿਮਾ ਚਾਹਉਣਾ ਮੈਂ ਬੇਨਤੀ ਕਰਦਾ ਕਿ ਸਤਿਗੁਰੂ ਰਵਿਦਾਸ ਜੀ ਦੇ ਜਨਮ ਦਿਨ ਨੂੰ ਧਿਆਨ ਚ ਰੱਖਦੇ ਹੋਇਆ ਬੜਾ ਸਪਸ਼ਟ ਕਰਦੇ ਹਾਂ ਅਸੀਂ ਕੋਈ ਰੇਲਣਾ ਰੋਕਣ ਦਾ ਪ੍ਰੋਗਰਾਮ ਨਹੀਂ ਰੱਖਿਆ ਔਰ ਮੈਂ ਫਿਰ ਵੀ ਆਪਣੇ ਸਾਰੇ ਭਰਾਵਾਂ ਨੂੰ ਬੇਨਤੀ ਕਰਾਂਗਾ ਕਿ ਇੱਕ ਮੈਂ ਕਿਤੇ ਵੀ ਕੋਈ ਐਸੀ ਉਮਗਿਆ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਨਾ ਮੇਰੇ ਮਨ ਵਿੱਚ ਕੋਈ ਉਹਨਾਂ ਦੇ ਸਤਕਾਰ ਦੀ ਕਮੀ ਹੈ ਮੈਂ ਗੁਰੂ ਦੀ ਬਾਣੀ ਨੂੰ ਮੰਨਣਾ ਥਾਂ-ਥਾਂ ਗੁਰੂ ਸਾਹਿਬ ਨੇ ਉਹਨਾਂ ਦੀ ਬਾਣੀ ਦਾ ਜ਼ਿਕਰ ਕੀਤਾ ਫਿਰ ਵੀ ਜੇ ਕਿਸੇ ਨੂੰ ਇਹ ਠੀਕ ਨਹੀਂ ਲੱਗਿਆ ਤਾਂ ਮੈਂ ਸਾਰੀ ਸੰਗਤ ਨੂੰ ਮਾਫੀ ਚਾਹੁੰਨਾ ਅਤੇ ਮੈਂ ਬੇਨਤੀ ਕਰਨਾ ਜਿਹੜਾ ਸਾਡਾ ਫੈਸਲਾ ਹੈ ਵੀ ਅਸੀਂ ਇਹਨਾਂ ਦਿਨਾਂ ਵਿੱਚ ਸੰਗਤ ਨਹੀਂ ਜਾਣਾ ਬਾਰਾਨਸੀ ਉਹਦੇ ਲਈ ਵਿਲਾ ਨਹੀਂ ਰੋਕਾਂਗੇ ਸਤਿਗੁਰੂ ਰਵਿਦਾਸ ਜੀ ਦਾ ਜਨਮ ਦਿਨ ਖੁਸ਼ੀ-ਖੁਸ਼ੀ ਮਨਾਓ ਬਹੁਤ-ਬਹੁਤ ਧੰਨਵਾਦ